ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਚਾਰ ਮਾਰਚ ਤੱਕ ਦੇ ਮੌਸਮ ਦੀ। ਆਉਣ ਵਾਲੇ ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹੇਗਾ ਜੀ, ਔਰ ਮੌਸਮ ਵਿਭਾਗ ਵੱਲੋਂ ਜਿਹੜੇ ਅਲਰਟ ਕੀਤੇ ਗਏ ਨੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਲਾਗੂ ਹੋਣਗੇ, ਸਾਰੀ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਅੰਤ ਤੱਕ ਵੀਡੀਓ ਦੇ ਨਾਲ ਜਰੂਰ ਜੁੜੇ ਰਹਿਣਾ। ਹੁਣ ਦੀਆਂ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ ਜੋ ਕਿ ਤੁਹਾਡੀ ਸਕਰੀਨ ਤੇ ਨੇ, ਸਾਢੇ ਦਸ ਵਜੇ ਦੀਆਂ ਤਸਵੀਰਾਂ ਨੇ ਜੀ, ਤੇ ਤੁਸੀਂ ਦੇਖ ਸਕਦੇ ਹੋ ਪੰਜਾਬ ਦੀ ਗੱਲ ਕਰੀਏ ਜਾਂ ਫਿਰ ਪੰਜਾਬ ਦੇ ਨਾਲ ਲੱਗਦੇ ਜਿਹੜੇ ਸੂਬੇ ਨੇ, ਹਰਿਆਣਾ ਦੀ, ਰਾਜਸਥਾਨ ਦੀ ਔਰ ਆਪਣੇ ਜਿਹੜੇ ਪਹਾੜੀ ਖੇਤਰ ਹੈ ਤੇ ਮੱਧ ਪ੍ਰਦੇਸ਼ ਤੇ ਉੱਤਰ ਪ੍ਰਦੇਸ਼ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਪੱਛਮੀ ਸਿਸਟਮ ਹੈ ਜਿਹੜਾ ਕੱਲ੍ਹ ਤੋਂ ਐਕਟਿਵ ਹੈ ਜੀ, ਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਬੱਦਲਵਾਈ ਦਰਜ ਕਰਾ ਰਿਹਾ। ਮੀਂਹ ਦੇ ਆਸਾਰ ਘੱਟ ਨੇ, ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਹੋ ਸਕਦਾ ਕਿ ਹਲਕੇ ਛਿੱਟੇ ਛਰਾਟੇ ਜਿਹੜੇ ਲੱਗ ਵੀ ਸਕਦੇ ਨੇ, ਪਰ ਜ਼ਿਆਦਾਤਰ ਖੇਤਰਾਂ ਦੇ ਵਿੱਚ ਬੱਦਲਵਾਈ ਬਣੇਗੀ ਜੀ ਅਗਲੇ ਅਠਤਾਲੀ ਜਾਂ ਫਿਰ ਬਹੱਤਰ ਘੰਟਿਆਂ ਦੇ ਦੌਰਾਨ। ਤੇ ਇਹ ਸਿਸਟਮ ਹੈ ਜਿਹੜਾ ਇਹ ਹੌਲੀ ਹੌਲੀ ਪਹੁੰਚ ਕਰੇਗਾ ਤੇ ਇਹਨਾਂ ਖੇਤਰਾਂ ਨੂੰ ਚੰਗੀ ਤਰ੍ਹਾਂ ਕਵਰ ਕਰੇਗਾ, ਤੇ ਉਸ ਤੋਂ ਬਾਅਦ ਜਿਹੜਾ ਇੱਕ ਤਰੀਕ ਤੋਂ ਮੀਂਹਾਂ ਦਾ ਸਿਲਸਿਲਾ ਜਿਹੜਾ ਸ਼ੁਰੂ ਹੋ ਸਕਦਾ। ਮੌਸਮ ਵਿਭਾਗ ਵੱਲੋਂ ਅਲਰਟ ਕੀਤੇ ਜਾ ਚੁੱਕੇ ਨੇ ਜੀ। ਤੇ ਜੇਕਰ ਗੱਲ ਕਰੀਏ ਜੋ ਅਲਰਟ ਜਾਰੀ ਕੀਤੇ ਗਏ ਨੇ ਕਿੱਥੇ ਲਾਗੂ ਹੋਣਗੇ, ਸਕਰੀਨ ਦੇ ਉੱਤੇ ਤੁਹਾਡੇ ਜੋ ਅਪਡੇਟ ਤੁਸੀਂ ਦੇਖ ਰਹੇ ਹੋ ਮੌਸਮ ਵਿਭਾਗ ਚੰਡੀਗੜ੍ਹ ਵੱਲੋਂ ਜਾਰੀ ਕੀਤੀ ਗਈ ਹੈ ਜੀ। ਤੁਸੀਂ ਦੇਖ ਸਕਦੇ ਹੋ ਇੱਕ ਮਾਰਚ ਤੋਂ ਮੀਂਹਾਂ ਦਾ ਸਿਲਸਿਲਾ ਸ਼ੁਰੂ ਹੋ ਸਕਦਾ। ਮੌਸਮ ਵਿਭਾਗ ਦੇ ਜੇਕਰ ਮੰਨੀਏ ਤਾਂ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ, ਯਾਨੀ ਕਿ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਦਰਜ ਹੋ ਸਕਦੇ ਨੇ ਜੀ। ਹਾਲਾਂਕਿ ਕੁਝ ਜ਼ਿਲ੍ਹੇ ਜਿਹੜੇ ਆ ਮਾਲਵੇ ਦੇ, ਜਿਨ੍ਹਾਂ ਦੇ ਵਿੱਚ ਜਿਹੜੇ ਮੱਧ ਪੰਜਾਬ ਦੇ ਖੇਤਰ ਹੈ, ਲੁਧਿਆਣਾ, ਜਲੰਧਰ, ਕਪੂਰਥਲਾ, ਸੋ ਇਹਨਾਂ ਖੇਤਰਾਂ ਦੇ ਵਿੱਚ ਦਰਮਿਆਨੇ ਮੀਂਹ ਦਰਜ ਹੋਣਗੇ। ਬਾਕੀ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹਾਂ ਦਾ ਜਿਹੜਾ ਸਿਲਸਿਲਾ ਦੌਰ ਹੈ ਉਹ ਸ਼ੁਰੂ ਹੋ ਸਕਦਾ। ਇੱਕ ਤਰੀਕ ਤੋਂ ਲੈ ਕੇ ਤਿੰਨ ਚਾਰ ਮਾਰਚ ਤੱਕ ਇਹ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਰਹੂਗਾ। ਤੇ ਜੇਕਰ ਅਲਰਟ ਦੀ ਗੱਲ ਕਰੀਏ, ਯੈਲੋ ਅਲਰਟ ਜਾਰੀ ਕੀਤੇ ਗਏ ਨੇ ਜੀ। ਤੁਸੀਂ ਦੇਖ ਸਕਦੇ ਹੋ ਤੇਜ਼ ਮੀਂਹ ਪਲੱਸ ਗੜੇਮਾਰੀ ਪਲੱਸ ਚਾਲੀ ਪੰਜਾਹ ਕਿਲੋਮੀਟਰ ਦੀਆਂ ਰਫ਼ਤਾਰ ਦੀਆਂ ਹਵਾਵਾਂ ਚੱਲ ਸਕਦੀਆਂ ਨੇ, ਤੇ ਇਸ ਜਿਹੜਾ ਇਹ ਮੀਂਹਾਂ ਦਾ ਦੌਰ ਹੈ ਇਹ ਦੋ ਤਿੰਨ ਮਾਰਚ ਤੱਕ ਇਸੇ ਤਰ੍ਹਾਂ ਜਾਰੀ ਰਹੂਗਾ ਜੀ। ਉੱਥੇ ਹੀ ਜੇਕਰ ਅੱਜ ਦੀ ਗੱਲ ਕਰੀਏ ਤਾਂ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜੀ, ਸ਼ਾਮ ਤੱਕ ਕੋਈ ਅਸਾਰ ਨਹੀਂ ਆ ਧੁੱਪ ਚੜ੍ਹਨ ਦੇ, ਤੇ ਆਉਣ ਵਾਲੇ ਜਿਹੜੇ ਅਠਤਾਲੀ ਬਹੱਤਰ ਘੰਟੇ ਹੋਣਗੇ ਮੌਸਮ ਫਿਲਹਾਲ ਇੱਦਾਂ ਦਾ ਬਣਿਆ ਰਹੇਗਾ, ਤੇ ਇਹ ਸਿਸਟਮ ਹੌਲੀ ਹੌਲੀ ਜਿਹੜੇ ਖੇਤਰ ਰਹਿ ਗਏ ਨੇ ਜੀ ਉਹਨਾਂ ਖੇਤਰਾਂ ਨੂੰ ਵੀ ਜਿਹੜਾ ਆ ਕਵਰ ਕਰੇਗਾ। ਸੋ ਉੱਤਰ ਭਾਰਤ ਦੇ ਜ਼ਿਆਦਾਤਰ ਸੂਬਿਆਂ ਨੂੰ ਕਵਰ ਕਰਦਾ ਹੋਇਆ ਇਹ ਸਿਸਟਮ ਚੰਗੀ ਬਰਸਾਤੀ ਕਾਰਵਾਈਆਂ ਦਰਜ ਕਰਾਏਗਾ ਜੀ। ਪਹਾੜਾਂ ਦੇ ਉੱਤੇ ਜਿਹੜੀ ਹੈ ਪਹਾੜੀ ਖੇਤਰਾਂ 'ਤੇ ਬਰਫ਼ਬਾਰੀ ਹੋ ਸਕਦੀ ਹੈ, ਜਿਹਦੇ ਸਦਕਾ ਮੈਦਾਨੀ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਣਗੇ ਜਿਹੜੇ, ਤੇ ਤਿੰਨ ਚਾਰ ਦਿਨਾਂ ਤੱਕ ਇਹ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹਿ ਸਕਦਾ ਹੈ ਜੀ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ, ਧੰਨਵਾਦ ਜੀ।